ਤੇ ਬਾਪੂ, ਵਿਆਹ ਤੋਂ ਪਹਿਲਾਂ ਤਾਂ ਨਹੀਂ ਦੇਖਿਆ ਹੋਣਾ ਬੇਬੇ ਨੂੰ?
ਹੂੰ?
ਵਿਆਹ ਤੋਂ ਪਹਿਲਾਂ ਦੇਖੀ ਸੀ ਬੇਬੇ?
ਨਹੀਂ ਦੇਖੀ ਜੀ।
ਕਿਹਨੇ ਕਰਾਇਆ ਸੀ ਰਿਸ਼ਤਾ, ਵਿਚੋਲੇ ਕੌਣ ਸੀ ਤੁਹਾਡੇ?
ਉੱਥੇ ਸਾਡੇ ਗੁਆਂਢੀ ਸੀਗੇ। ਹਾਂ, ਉਦੋਂ ਹੈ ਨਹੀਂ ਸੀ ਦੇਖ ਦਿਖਾਈ ਦਾ।
ਅੱਛਾ। ਹੂੰ।
ਉਦੋਂ ਤਾਂ ਨਹੀਂ ਕੁਮਾਲੀ ਕਾਲੀ ਕਬੋਲ, ਉਦੋਂ ਦਾ ਕਬੋਲ ਸੀ ਆ। ਹੁਣ ਤਾਂ ਪਿੱਟਣੇ ਹੁਣ ਚੜੇ ਆ। ਆ ਕਿਹੜੇ ਦੇਖ ਦਿਖਾਈ ਦੇ, ਤੇ ਉਦੋਂ ਕੋਈ ਨਹੀਂ ਸੀ।
ਹੂੰ। ਸਹੀ ਗੱਲ ਆ। ਹੂੰ, ਫਿਰ ਕਹਿ ਕੇ ਜਾਣੇ ਗਏ ਸੀ ਤੁਸੀਂ ਜੰਨ ਵਿਆਹੁਣ, ਕਹਿ ਕੇ ਜਾਣੇ ਗਏ ਸੀ?
ਗਏ ਸੀ 25 ਕੁ ਆਦਮੀ, 25 ਕੁ ਜਣਿਆਂ ਦੀ ਬਰਾਤ ਗਈ।
ਅੱਛਾ। ਠੀਕ ਹੈ, ਠੀਕ ਹੈ। ਫਿਰ ਉੱਥੇ ਜਾ ਕੇ ਉਵੇਂ ਹੀ ਰੁਕੇ ਉਹਨਾਂ 'ਚ, ਜਿਵੇਂ ਆਪਣੇ ਰੁਕਦੇ ਆ, ਥਾਈਆਂ 'ਚ ਰੁਕੇ, ਥਾਈ 'ਚ?
ਥਾਈਆਂ 'ਚ ਤਾਂ ਹੋਰ ਜਾਨਾਂ ਆਈਆਂ ਵੀਆਂ ਸੀਗੀਆਂ, ਸਾਡੇ ਵੀ ਇਹਨਾਂ ਦੀਆਂ ਹੀ, ਤੇ ਉਹ ਅਸੀਂ ਕਿਸੇ ਦੇ ਘਰੇ।
ਅੱਛਾ। ਹੂੰ। ਅੱਛਾ, ਫਿਰ ਕੈ ਦਿਨ ਰੁਕੇ?
ਉਦੋਂ ਤਾਂ ਦੂਜੇ ਦਿਨ ਮੁੜ ਆਉਂਦੇ ਸੀ।
ਦੂਜੇ ਦਿਨ ਮੁੜ ਆਉਂਦੇ ਸੀ।
ਹਾਂ, ਪਹਿਲਾਂ ਉਦੋਂ ਤੀਜੇ ਦਿਨ ਮੁੜਦੇ ਸੀ।
ਕਾਹਦੇ ਤੇ ਗਈ ਬਰਾਤ?
ਬਰਾਤ ਤਾਂ ਉਦੋਂ ਟਰਾਲੀਆਂ ਟੱਪਿਆਂ 'ਤੇ ਹੀ ਜਾਂਦੀ। ਇੱਕ ਗੱਡੀ ਲੈ ਜਾਂਦੇ ਨਿੱਕੀ ਜਿਹੀ, ਤੇ ਦੂਜੇ ਸਾਰੇ ਟਰਾਲੀ 'ਚ ਵਗ ਜਾਂਦੇ।
ਅੱਛਾ। ਅੱਛਾ। ਫਿਰ ਵਿਆਹ ਕੇ ਗੱਡੀ 'ਚ ਲਿਆਉਂਦੇ?
ਹਾਂ, ਗੱਡੀ 'ਚ, ਉਹ ਗੱਡੀ ਤਾਂ ਲੈ ਕੇ ਜਾਣੀ ਸੀ, ਤੇ ਊਂ ਟਰਾਲੀਆਂ ਟੱਪੇ ਦਾ ਹੀ ਸੀਗਾ ਉਦੋਂ।
ਹੂੰ। ਤੁਸੀਂ ਕੋਈ ਆਪਦੇ ਹਾਣੀ ਦੀ ਜੰਨ ਦੇਖੀ ਹੋਵੇ, ਐ ਊਠਾਂ ਅੱਠਾਂ ਤੇ ਗਈ ਹੈ ਕੋਈ?
ਉਹ ਮੈਥੋਂ ਵੱਡਿਆਂ ਦੀ ਗਈ ਹੈ, ਮੈਥੋਂ ਵੱਡਿਆਂ ਦੀ ਗਈ ਹੈ।
ਗੱਡਿਆਂ ਗੁੱਡਿਆਂ ਤੇ? ਫਿਰ ਉਹ ਕਿਵੇਂ ਜਾਂਦੇ?
ਉਹ ਜਾਂਦੇ ਊਠਾਂ 'ਤੇ ਚਾਹੇ ਘੋੜੀਆਂ 'ਤੇ, ਊਠਾਂ ਦੇ ਐਂ ਇਕੱਠੇ ਹੋ ਕੇ ਵੀ ਕਿੰਨੀ ਕੁ ਜਨ ਜਾਣੀ ਹੈ।
ਹੂੰ। ਹੂੰ। ਹੂੰ।
ਉਦੋਂ ਤਾਂ ਉਹ ਊਠਾਂ 'ਤੇ ਜਾਂਦੇ, ਐਡੇ ਐਡੇ ਟੌਰੇ ਖੜ੍ਹੇ ਹੁੰਦੇ, ਕਿਵੇਂ ਗਾਉਣ ਵਾਲਿਆਂ ਦੇ ਹੁੰਦੇ ਆ ਨਾ, ਐਸ ਲੁੱਟ ਦੇ ਟੌਰੇ ਖੜ੍ਹੇ ਹੁੰਦੇ ਉਹਨਾਂ ਦੇ।
ਅੱਛਾ। ਹੂੰ। ਹੂੰ। ਕੱਲਾ ਕੱਲਾ ਜਾਣਾ ਜਾਂਦਾ ਊਠਾਂ ਤੇ?
ਦੋ ਦੋ ਜਣੇ, ਕਿਸੇ ਦੇ ਤਿੰਨ ਤਿੰਨ ਵੀ ਹੋ ਜਾਂਦੇ।
ਦੋ ਦੋ ਜਾਣੇ। ਅੱਛਾ।
ਕਾਠੀਆਂ ਪਾਈਆਂ ਹੁੰਦੀਆਂ ਊਠਾਂ 'ਤੇ, ਅਤੇ ਮੁਹਾਰਾਂ ਨੂੰ ਫੁੱਲ ਲਾਏ ਹੁੰਦੇ, ਅਤੇ ਪੂਰਾ ਐਂ ਗਵੱਈਆਂ ਵਾਂਗੂ ਜਾਂਦੇ ਉਦੋਂ।
ਹੂੰ। ਅੱਛਾ। ਫਿਰ ਉਦੋਂ ਵਿਆਹ ਕੇ ਕਾਹਦੇ ਤੇ ਲਿਆਉਂਦੇ?
ਉਦੋਂ ਰਾਹ ਹੁੰਦੇ ਸੀਗੇ।
ਰਥ।
ਹਾਂ,
ਅੱਛਾ।
ਇਹ ਮਿਸਤਰੀ ਜਾਂਦੇ,
ਠੀਕ ਹੈ। ਫਿਰ ਰਥ ਇੱਥੋਂ ਕਰਾ ਕੇ ਲਿਜਾਂਦੇ?
ਮਿਸਤਰੀ ਜਾਂਦੇ ਹਰੇਕ ਨਾਲ, ਮਿਸਤਰੀਆਂ ਕੋਲੇ ਬਲਦ ਹੁੰਦੇ, ਉਹ ਰਸ ਹੁੰਦਾ ਅਤੇ ਉਹਦੇ 'ਤੇ ਲੜਕੀ ਨੂੰ ਲਿਆਉਂਦੇ।
ਅੱਛ ਅੱਛਾ ਅੱਛਾ। ਹੂੰ। ਹੂੰ। ਰਥ ਮੁੰਡੇ ਵਾਲੀ ਲੈ ਕੇ ਜਾਂਦੇ ਸੀ?
ਹਾਂ, ਮੁੰਡੇ ਵਾਲੀ, ਮੁੰਡੇ ਵਾਲੀ ਉੱਥੋਂ ਨਹੀਂ ਭੇਜਦੇ, ਮੁੰਡੇ ਵਾਲੇ ਲੈ ਕੇ ਜਾਂਦੇ ਸੀ।
ਹੂੰ। ਠੀਕ ਹੈ, ਠੀਕ ਹੈ। ਠੀਕ ਹੈ।
ਉਦੋਂ ਜੁਗਾੜ ਹੀ ਇਹੋ ਜਿਹੇ ਸੀ, ਮੁੰਡੇ ਵਾਲੇ ਨੂੰ ਕਰਨਾ ਪੈਂਦਾ ਵਾ ਜ਼ਿਆਦੇ ਉਹ।
ਹੂੰ। ਹੂੰ। ਪਹਿਲਾਂ ਜਿਵੇਂ ਕਿਸੇ ਨੂੰ ਰੇੜੂਆ ਦਿੰਦੇ, ਕਿਸੇ ਨੂੰ ਘੜੀ, ਸਾਈਕਲ।
ਹਾਂ,
ਤੁਹਾਡੇ ਵੇਲੇ ਕੀ ਰਿਵਾਜ ਸੀ?
ਸਾਡੇ ਵੇਲੇ ਤਾਂ ਕੁਛ ਨਹੀਂ ਸੀ ਰਿਵਾਜ।
ਕੋਈ ਰਿਵਾਜ ਨਹੀਂ ਸੀ?
ਉਦੋਂ ਆਹ ਰੇੜੀਆਂ ਰੱਪਿਆਂ ਦਾ ਤਾਂ ਹਟਿਆ ਸੀ, ਊਂ ਤਾਂ ਕੜਾ ਕੱਪਾ ਪਾਇਆ ਸੀ, ਅਤੇ ਉਦੋਂ ਤਾਂ ਮਾੜਾ ਮੋਟਾ ਇਹੋ ਜਿਹਾ ਚੱਲ ਪਿਆ ਸੀ
ਹੂੰ। ਅੱਛਾ। ਹੂੰ।
ਮੇਰੇ ਵੇਲੇ ਨੂੰ ਤਾਂ। ਅਤੇ ਉਦੋਂ ਪਹਿਲਾਂ ਨਹੀਂ ਸੀ, ਪਹਿਲਾਂ ਤਾਂ ਰੇਡੀਏ ਵੀ ਟਾਵੇਂ ਨੂੰ ਮਿਲਦਾ ਸੀ, ਸਾਈਕਲ 'ਤੇ ਰੇਡੀਆ।
ਹੂੰ। ਹੂੰ।
ਉਹ ਸਾਡੇ ਇੱਕ ਤਾਂ ਮੈਨੂੰ ਲੱਗਦਾ ਉਹਦੇ ਕੋਲ ਹੁਣ ਤਾਂ 250-300 ਕਿੱਲਾ ਹੋਊਗਾ, ਉਹ ਗੁਰਦੇਵ ਨੂੰ ਮਿਲਿਆ ਸੀ।
ਹੂੰ।
ਇੱਕ ਦੋ ਕੁ ਨੂੰ ਉਦੋਂ ਮੇਰੀ ਸੁੱਤ ਜੀ ਤਾਂ ਉਹਨਾਂ ਨੂੰ ਮਿਲੇ ਆ।
ਅੱਛਾ।